ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਅਹ ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਆ ਉਹਦੀ ਮੁਫਤ ਕੀਤੀ ਜਾਊਗੀ। Because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਆ। ਅਸੀਂ ਇੱਕ ਦੋ ਦਿਨਾਂ ਤੋਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪ। ਵੈਸੇ ਵੀ ਹੜ੍ਹਾਂ ਦੀ ਮਾਰ ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਆ ਉਹਦੀ ਮੁਫਤ ਕੀਤੀ ਜਾਊ। ਸੋ ਮੈਂ ਧੰਨਵਾਦ ਕਰਦਾ ਜੀ ਪ੍ਰੀਤ ਟਰੈਕਟਰ ਵਾਲਾ ਪ੍ਰੀਤ ਟਰੈਕਟਰ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ। ਜਿਗਰਾ ਚਾਹੀਦਾ ਜੀ ਤੇ ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਮਹਾਰਾਜ ਕਿਰਪਾ ਕਰਨ, ਖੁਸ਼ ਰਹੋ, ਆਬਾਦ ਰਹੋ। ਤੇ ਜਿਹੜੇ ਵੀ ਟਰੈਕਟਰ ਲੈ ਕੇ ਗਏ ਆ ਤੇ ਉਹਨਾਂ ਦਾ ਅਸੀਂ ਦੇਣ ਕਦੇ ਜ਼ਿੰਦਗੀ 'ਚ ਨਹੀਂ ਦੇ ਸਕਦੇ। ਤੁਹਾਡੇ 'ਚ ਬਹੁਤ ਹੌਸਲਾ ਹੈ, ਤੁਸੀਂ ਬਹੁਤ ਦਲੇਰ ਹੋ। ਸੱਚੀ ਤੁਹਾਡੇ ਨਾਲ ਮਾਣ ਵੱਧਦਾ ਹੈ। ਵੀਡੀਓਜ਼ ਵੇਖਦੇ ਨਾ ਜਦੋਂ ਦਿਲ ਨੂੰ ਐ ਮਤਲਬ ਐਨਰਜੀ ਆਉਂਦੀ ਹੈ ਇੱਕ ਤੁਹਾਡੇ ਵੱਲ ਵੇਖ ਕੇ, ਤੇ ਸੱਚੀ ਤੁਹਾਡੇ ਤੇ ਬਹੁਤ ਮਾਣ ਆ ਸਾਨੂੰ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਧਾਰੀਵਾਲ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਆਹ ਥੱਲੇ ਨੰਬਰ ਚੱਲਦੇ ਹੋਣਗੇ ਤੇ ਜੇ ਕਿਸੇ ਦੇ ਟਰੈਕਟਰ ਦੇ ਵਿੱਚ ਖਰਾਬੀ ਆਉਂਦੀ ਹੈ ਜਾਂ ਸਰਵਿਸ ਕਰਾਉਣੀ ਹੈ, ਕੋਈ ਤੇਲ ਪਾਣੀ ਚੇਂਜ ਕਰਾਉਣਾ ਹੈ, ਤੁਸੀਂ ਇੱਥੇ ਨੰਬਰ ਤੇ ਫੋਨ ਕਰਕੇ ਤੇ ਉੱਥੇ ਜਾ ਕੇ ਤੁਸੀਂ ਜਿਹੜੀ ਸਰਵਿਸਿਜ਼ ਆ ਟਰੈਕਟਰਾਂ ਦੀ ਮੁਫਤ ਕਰਾ ਸਕਦੇ ਹੋ। Thank you so much, ਬਹੁਤ ਬਹੁਤ ਪਿਆਰ, ਜ਼ਿੰਦਾਬਾਦ।